ਕਹਿੰਦੇ ਮਤਲਬੀ ਲੋਕਾਂ ਨਾਲ ਰਹਿਣ ਦਾ ਮਜ਼ਾ ਵੀ ਕੁਝ ਵੱਖਰਾ ਹੀ ਆ। ਹਾਂ, ਥੋੜ੍ਹਾ ਤਕਲੀਫ਼ ਤਾਂ ਹੁੰਦੀ ਆ, ਪਰ ਸੱਚ ਜਾਣਿਓ, ਸਾਰੀ ਦੁਨੀਆ ਦੇ ਦਰਸ਼ਨ ਨਾ ਉਹਨਾਂ ਦੇ ਅੰਦਰੋਂ ਹੀ ਹੋ ਜਾਂਦੇ ਆ। ਕਹਿੰਦੇ ਗਲਤੀ ਵੀ ਉਹੀ ਇਨਸਾਨ ਕਰਦਾ ਜਿਹੜਾ ਇਨਸਾਨ ਕੋਈ ਕੰਮ ਕਰਦਾ, ਨਹੀਂ ਤੇ ਵਿਹਲਿਆਂ ਦੀ ਜ਼ਿੰਦਗੀ ਤਾਂ ਦੂਜਿਆਂ ਦੀਆਂ ਬੁਰਾਈਆਂ ਲੱਭਣ 'ਚ ਹੀ ਮੁੱਕ ਜਾਂਦੀ ਹੈ। ਸੱਚ ਜਾਣਿਓ, ਜਿਹੜੇ ਇਨਸਾਨ ਨੂੰ ਤਾਂ ਜਿਉਣਾ ਆਉਂਦਾ ਹੈ ਨਾ, ਉਹ ਬਿਨਾਂ ਕਿਸੇ ਸੁੱਖ ਸੁਵਿਧਾਵਾਂ ਤੋਂ ਵੀ ਬਹੁਤ ਖੁਸ਼ ਰਹਿੰਦਾ ਆ। ਤੇ ਜਿਹੜੇ ਇਨਸਾਨ ਨੂੰ ਜਿਉਣਾ ਹੀ ਨਹੀਂ ਆਉਂਦਾ ਹੈ ਨਾ, ਉਹਨੂੰ ਭਾਵੇਂ ਦੁਨੀਆ ਦੀਆਂ ਸਾਰੀਆਂ ਸਹੂਲਤਾਂ ਦੇ ਦਿਓ, ਉਹ ਇਨਸਾਨ ਫਿਰ ਵੀ ਕਦੇ ਖੁਸ਼ ਨਹੀਂ ਹੋ ਸਕਦਾ। ਕਹਿੰਦੇ ਜੇ ਕਿਸੇ ਮਸ਼ੀਨ ਨੂੰ ਜੰਗ ਲੱਗ ਜਾਵੇ ਨਾ, ਤਾਂ ਅਸੀਂ ਕਹਿੰਦੇ ਹਾਂ ਪੁਰਜੇ ਆਵਾਜ਼ ਕਰਨ ਲੱਗ ਗਏ, ਪਰ ਜੇ ਕਿਤੇ ਸਾਡੀ ਅਕਲ ਨੂੰ ਜੰਗ ਲੱਗ ਜਾਵੇ ਨਾ, ਤਾਂ ਫਿਰ ਸਾਡੀ ਜੀਭ ਆਵਾਜ਼ ਕਰਨ ਲੱਗ ਜਾਂਦੀ ਹੈ। ਸੱਚ ਜਾਣਿਓ, ਪੂਰੀ ਜ਼ਿੰਦਗੀ ਬੰਦਾ ਇਹੀ ਸੋਚਦਾ ਹੋਇਆ ਗੁਜ਼ਾਰ ਦਿੰਦਾ ਹੈ ਕਿ ਚਾਰ ਬੰਦੇ ਕੀ ਕਹਿਣਗੇ, ਪਰ ਅੰਤ 'ਚ ਚਾਰ ਬੰਦੇ ਇਹੀ ਕਹਿੰਦੇ ਆ, ਰਾਮ ਨਾਮ ਸੱਤ ਹੈ। ਕਹਿੰਦੇ ਗੱਲ ਤਾਂ ਸਿਰਫ ਤੇ ਸਿਰਫ ਅਗਲੇ ਦੀ ਇੱਜ਼ਤ ਦੀ ਹੁੰਦੀ ਆ, ਨਹੀਂ ਤੇ ਜਿਹੜਾ ਸੁਣ ਸਕਦਾ ਆ ਨਾ, ਉਹ ਚੰਗੀ ਤਰ੍ਹਾਂ ਸੁਣਾ ਵੀ ਸਕਦਾ ਆ। ਨਾ ਹੀ ਮਾੜਾ ਕਰਦੇ ਆ, ਨਾ ਹੀ ਕਰਨਾ ਸਿੱਖਿਆ ਏ। ਨਾ ਹੀ ਮਾੜਾ ਕਰਦੇ ਆ, ਨਾ ਹੀ ਕਰਨਾ ਸਿੱਖਿਆ ਏ। ਜੇ ਫਿਰ ਵੀ ਕੋਈ ਮਾੜਾ ਕਹਿੰਦਾ ਆ ਨਾ, ਤਾਂ ਕਹੀ ਜਾਵੇ, ਕਦੇ ਜੱਗ ਵੀ ਕਿਸੇ ਨੇ ਜਿੱਤਿਆ ਏ? ਕਹਿੰਦੇ ਖੂਬਸੂਰਤ ਲੋਕ ਹਮੇਸ਼ਾ ਅੱਛੇ ਨਹੀਂ ਹੁੰਦੇ, ਪਰ ਅੱਛੇ ਲੋਕ ਹਮੇਸ਼ਾ ਖੂਬਸੂਰਤ ਹੁੰਦੇ ਆ। ਭੇਡਾਂ ਹਮੇਸ਼ਾ ਖੜ੍ਹੇ ਪਾਣੀ 'ਚੋਂ ਪਾਣੀ ਪੀਂਦੀਆਂ ਨੇ। ਬਿਲਕੁਲ ਇਸੇ ਤਰ੍ਹਾਂ ਭੇਡਾਂ ਵਾਲੀ ਮਾਨਸਿਕਤਾ ਵਾਲੇ ਲੋਕਾਂ ਨੂੰ ਨਾ ਵਗਦੇ ਪਾਣੀ ਵਰਗੇ ਲੋਕ ਜ਼ਹਿਰ ਵਰਗੇ ਲੱਗਦੇ ਹੁੰਦੇ ਆ। ਰੁੱਖ ਦੀ ਟਾਹਣੀ ਤੇ ਬੈਠਾ ਪੰਛੀ ਕਦੇ ਨਹੀਂ ਡਰਦਾ ਕਿ ਉਹ ਟੁੱਟ ਜਾਏਗੀ, ਕਿਉਂਕਿ ਉਹਨੂੰ ਵਿਸ਼ਵਾਸ ਹੈ ਟਾਹਣੀ ਤੇ ਨਹੀਂ, ਆਪਦੇ ਖੰਭਾਂ ਤੇ। ਕਾਮਯਾਬ ਹੋਣ ਵਾਸਤੇ ਨਾ ਚੰਗੇ ਦੋਸਤ ਚਾਹੀਦੇ ਹੁੰਦੇ ਆ, ਪਰ ਹੋਰ ਜ਼ਿਆਦਾ ਕਾਮਯਾਬ ਹੋਣ ਵਾਸਤੇ ਨਾ ਚੰਗੇ ਦੁਸ਼ਮਣਾਂ ਦੀ ਲੋੜ ਹੁੰਦੀ ਆ। ਕਿੱਡੀ ਅਜੀਬ ਗੱਲ ਆ ਨਾ, ਪਰ ਥੋੜ੍ਹੀ ਜਿਹੀ ਕੌੜੀ ਲੱਗੂਗੀ ਕਿ ਸਾਡੇ ਸਾਰਿਆਂ ਕੋਲ ਕਿਸੇ ਵੀ ਦੂਜੇ ਬੰਦੇ ਦੀ ਮਦਦ ਕਰਨ ਵਾਸਤੇ ਬਿਲਕੁਲ ਵੀ ਸਮਾਂ ਨਹੀਂ ਹੈਗਾ, ਪਰ ਦੂਜਿਆਂ ਦੇ ਕੰਮਾਂ 'ਚ ਟੰਗ ਅੜਾਉਣ ਵਾਸਤੇ ਸਾਡੇ ਸਾਰਿਆਂ ਕੋਲ ਬਹੁਤ ਸਾਰਾ ਸਮਾਂ ਕਿੱਥੋਂ ਆ ਜਾਂਦਾ ਭਲਾ?
ਕਾਮਯਾਬ ਹੋਣ ਵਾਸਤੇ ਨਾ ਚੰਗੇ ਦੋਸਤ ਚਾਹੀਦੇ ਹੁੰਦੇ ਆ, ਪਰ ਹੋਰ ਜ਼ਿਆਦਾ ਕਾਮਯਾਬ ਹੋਣ ਵਾਸਤੇ ਨਾ ਚੰਗੇ ਦੁਸ਼ਮਣਾਂ ਦੀ ਲੋੜ ਹੁੰਦੀ ਆ। ਕਹਿੰਦੇ ਕਿਸੇ ਵੀ ਕਰੋੜਪਤੀ ਮੰਦਰ ਜਾਂ ਕਰੋੜਪਤੀ ਗੁਰਦੁਆਰੇ ਦੀ ਕਮੇਟੀ ਨੂੰ ਲੱਖਾਂ ਰੁਪਈਆ ਦਾਨ ਦੇਣ ਨਾਲੋਂ ਚੰਗਾ ਹੁੰਦਾ ਆ ਕਿ ਤੁਸੀਂ ਕਿਸੇ ਠੰਡ 'ਚ ਠਰੂ ਠਰੂ ਕਰਦੇ ਬੱਚੇ ਨੂੰ ਨਾ ਵਧੀਆ ਮੋਟੀ ਵਰਦੀ ਲੈ ਕੇ ਦੇ ਦਿਓ ਜਾਂ ਕਿਤਾਬਾਂ ਲੈ ਕੇ ਦੇ ਦਿਓ। ਹਾਂ, ਤੁਹਾਨੂੰ ਰਸੀਦ ਨਹੀਂ ਮਿਲੇਗੀ, ਪਰ ਸੱਚ ਜਾਣਿਓ, ਤੁਹਾਨੂੰ ਅਸੀਸ ਜ਼ਰੂਰ ਮਿਲੇਗੀ।